ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਚੀਦਾ, ਇਹ ਪਿੰਡ ਮੋਗੇ ਜ਼ਿਲ੍ਹੇ ਦਾ, ਇਹਨੂੰ ਤਹਿਸੀਲ ਬਾਘਾ ਪੁਰਾਣਾ ਪੈਂਦੀ ਹੈ। ਇਹਦੇ ਨੇੜੇ ਪਿੰਡਾਂ ਦੇ ਵਿੱਚ ਠੱਠੀ ਭਾਈ ਤੇ ਸੁਖਾਨੰਦ, ਇਹ ਦੋਨੇ ਪਿੰਡ ਇਹਦੇ ਆਸ-ਪਾਸ ਹੈ। ਦੋਨਾਂ ਪਿੰਡਾਂ ਦੇ ਸੰਨ 'ਚ ਇਹ ਪਿੰਡ ਆਉਂਦਾ ਹੈ। ਚੀਦੇ ਪਿੰਡ 'ਚੋਂ ਵੀਡੀਓ ਬਣਾ ਰਹੇ ਆ। ਭਗਤਾ ਭਾਈ ਕਾ ਵੀ ਨੇੜ ਹੈ। ਜਿਹੜੇ ਘਰ 'ਚ ਅੱਜ ਵੀਡੀਓ ਬਣਾ ਰਹੇ ਹਾਂ ਦੋਸਤੋ, ਵੀਰ ਵਪਾਰ ਦਾ ਕੰਮ ਕਰਦਾ। ਇਸ ਵੀਡੀਓ ਦੇ ਵਿੱਚ ਇੱਕ ਇਹ ਗਾਂ, ਇੱਕ ਇਹ ਵਹਿੜ ਤੁਹਾਨੂੰ ਦਿਖਾਉਣੀ ਜਿਹੜੀ ਗੱਭਣ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਵੀਡੀਓ ਨੂੰ ਐਂਡ ਤੱਕ ਦੇਖਿਓ। ਪਸੰਦ ਜਿਹਨੂੰ ਆਜੂ, ਤਸੱਲੀ ਤੁਸੀਂ ਕਰਨੀ ਹੈ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲਦਾ ਰਹੂਗਾ, ਉਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਆਓ ਇਹਦੀ ਡਿਟੇਲ ਪੁੱਛੀਏ, ਫਿਰ ਇਹ ਤੋਰ ਕੇ ਤੁਹਾਨੂੰ ਨਾਲ ਦਿਖਾ ਦਿਆਂਗੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਨਾਮ ਇਰਫਾਨ ਖਾਨ ਹੈ ਜੀ।
ਇਰਫਾਨ ਬਾਈ, ਲੈ ਆਉਣਾ ਹੁਣ ਰੂਟੀਨ 'ਚ ਹੀ?
ਹਾਂਜੀ, ਰੂਟੀਨ 'ਚ ਹੀ ਆਉਂਦੇ ਰਹਿੰਦੇ ਆਪਣੇ ਕੋਲੇ, ਮਤਲਬ 5-7 ਪਸ਼ੂ ਹਰ ਵਕਤ ਹੁੰਦੇ ਆ ਜੀ।
ਠੀਕ ਹੈ। ਅੱਜ ਜਿਹੜੀ ਇਹ ਗਾਂ ਦਿਖਾ ਰਹੇ ਆ, ਕਿੰਨਵਾਂ ਸੂਆ ਸੂੰਦੀ?
ਇਹ ਦੂਜਾ ਸੂਆ ਜੀ, 6 ਦੰਦ ਦਾ ਕਨਫਰਮ ਮੂੰਹ ਜੀ।
ਦੂਜਾ ਸੂਆ, 6 ਦੰਦ।
ਹਾਂਜੀ।
ਠੀਕ ਹੈ। ਦਿਨ ਕਿੰਨੇ ਲਊ?
ਦਿਨ ਮਾਲਕਾਂ ਦੇ ਦੱਸਣ ਮੁਤਾਬਕ ਜੀ 3 ਕੁ ਦਿਨ ਰਹਿੰਦੇ ਆ ਡੇਟ ਮੁਤਾਬਕ ਇਹਦੇ ਜੀ।
ਠੀਕ ਹੈ।
ਹਾਂਜੀ।
ਅੱਛਾ, ਕੀ ਡਿਮਾਂਡ ਰਹੂਗੀ ਇਹਦੀ ਇਰਫਾਨ ਬਾਈ?
ਡਿਮਾਂਡ ਇਹਦਾ 1.5 ਲੱਖ ਰੁਪਈਆ ਜੀ।
1.5 ਲੱਖ ਰੁਪਏ।
ਹਾਂਜੀ।
ਤੋਰ ਗਏ ਨੂੰ।
ਹਾਂਜੀ।
ਦੋਸਤੋ, ਡਿਮਾਂਡ 1.5 ਲੱਖ ਹੈ, ਸੂਆ ਦੂਜਾ ਹੈ ਤੇ 6 ਦੰਦ ਹੈ। ਖੈਰ ਮੂੰਹ ਤੋਂ ਵੀ ਪਤਾ ਲੱਗਦਾ ਛੋਟੀ ਉਮਰ ਦੀ ਵਹਿੜ ਹੈ। ਇਹ ਦੂਜਾ ਸੂਆ ਸੂੰਦੀ ਹੈ ਦੋਸਤੋ। ਥਣ ਹਵਾਨਾ ਤੁਸੀਂ ਵੀਡੀਓ ਚੋਂ ਦੇਖ ਲਓ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰਨੀ ਹੈ। ਹਜੇ 3-4 ਦਿਨ ਇਹ ਲੈਂਦੀ ਹੈ। ਭਲੂਣ ਹਵਾਨੇ ਦੇ ਉੱਤੇ ਹੈਗੀ ਹੈ ਜਿਹੜੀ ਗੁਲਾਬੀ ਰੰਗ 'ਚ ਤੁਹਾਨੂੰ ਚਮਕਦੀ ਵੀ ਲੱਗਦੀ ਹੋਣੀ ਹੈ।
ਬਾਕੀ ਫੁੱਲ ਤਿਆਰ ਹੀ ਹੈ ਡਾਕਟਰ, ਕਦੋਂ ਵੀ ਸੂ ਸਕਦੀ ਆ।
ਠੀਕ ਹੈ, ਓਕੇ।
ਹਾਂਜੀ।
ਸੋ ਤਿਆਰੀ ਬਾਈ ਕਹਿੰਦਾ ਵੀ ਇਹ ਪੂਰੀ ਹੈ, ਕਦੋਂ ਵੀ ਬੱਚੇ ਨੂੰ ਜਨਮ ਦੇ ਸਕਦੀ ਹੈ।
ਹਾਂਜੀ।
ਸੋ ਜਿਹਨੂੰ ਪਸੰਦ ਹੋਵੇ ਦੋਸਤੋ, ਇਹ ਵੈੜ ਇੱਕ ਹੀ ਤੁਹਾਨੂੰ ਇਸ ਵੀਡੀਓ 'ਚ ਦਿਖਾਉਣੀ ਸੀ ਤੇ ਇਹਨੇ ਦੂਜਾ ਸੂਆ ਸੂਣਾ ਹੈ। ਸੂਣ ਦੀਆਂ ਤਿਆਰੀਆਂ ਜੀਆਂ ਦੀਦੀਆਂ। ਨੰਬਰ ਬਾਈ ਦਾ ਸਕਰੀਨ ਉੱਤੇ ਚੱਲੀ ਜਾਂਦਾ, ਇਸ ਨੰਬਰ ਤੇ ਤੁਸੀਂ ਕਾਲ ਕਰ ਸਕਦੇ ਹੋ। ਇੱਥੇ ਗਾਵਾਂ ਰੂਟੀਨ ਚ ਆਉਂਦੀਆਂ ਹੀ ਰਹਿੰਦੀਆਂ ਦੋਸਤੋ ਵਿਕਰੀ ਵਾਲੀਆਂ। ਸੋ ਮੇਨ ਗੱਲ ਇਹ ਆ ਵੀ ਆ ਕੇ ਦੇਖੋ, ਪਸ਼ੂ ਪਾਸ ਕਰੋ, ਵਿਜ਼ਿਟ ਕਰੋ ਇੱਥੇ। ਸੋ ਇਹ ਤੁਸੀਂ ਵੈੜ ਦੇਖ ਸਕਦੇ ਹੋ, ਦੂਜਾ ਸੂਆ, ਇਸ ਤਰ੍ਹਾਂ ਦਾ ਇਹਦਾ ਹਵਾਨਾ ਹੈ। ਥਣ ਭਲੂਣ ਚ ਦੀਂਦੇ ਆ, ਬਾਕੀ ਕੋਲੋਂ ਆ ਕੇ ਤੁਸੀਂ ਪਾਸ ਕਰ ਲੈਣੇ ਆ, ਤੁਹਾਨੂੰ ਆਈਡੀਆ ਹੋ ਜਾਊਗਾ। ਮਸ਼ੀਨੀ ਚਵਾਈ ਤੇ ਤਾਂ ਹਰੇਕ ਥਣ ਕਾਮਯਾਬ ਹੀ ਰਹਿਣਾ ਹੁੰਦਾ। ਭਲੂਣ ਉਤਰੀ ਤੋਂ ਜਿਹੜਾ ਉਹ ਕਲੀਅਰ ਹੋਊਗਾ ਜਦੋਂ ਜਾਂ ਪਸਮਾ ਚ ਆਊਗੀ ਗਾਂ ਵੀ ਇਹਦੇ ਥਣ ਦਾ ਸਾਈਜ਼ ਕਿੱਦਾਂ ਦਾ ਰਹਿੰਦਾ। ਸੋ ਇਹ ਵੈੜ ਫੋਰ ਸੇਲ ਹੈ। ਇੱਕ ਹੀ ਨਗ ਅੱਜ ਦੀ ਵੀਡੀਓ 'ਚ ਤੁਹਾਨੂੰ ਦਿਖਾਉਣਾ ਸੀ। ਸੋ ਇੱਕ ਵਾਰ ਫੇਰ ਦੋਸਤੋ ਇਹਦਾ ਮੂੰਹ ਮੱਥਾ ਤੁਸੀਂ ਦੇਖ ਸਕਦੇ ਹੋ। ਬਾਈ ਲੈ ਜਾ ਉਧਰ ਨੂੰ ਮਾੜਾ ਜਿਹਾ।
ਬਾਕੀ ਸੀਲ ਠੰਡੀ ਹੈ।
ਸੋ ਇਹ ਦੂਜਾ ਸੂਆ ਸੂੰਦੀ ਵੈੜ ਅੱਜ ਦੀ ਇਸ ਫੁੱਲ ਵੀਡੀਓ ਦੇ ਵਿੱਚ ਤੁਹਾਨੂੰ ਦਿਖਾ ਰਹੇ ਹਾਂ। ਦਿਨ 2-4 ਲੈ ਵੀ ਸਕਦੀ ਹੈ ਤੇ ਪਹਿਲਾਂ ਵੀ ਸੂ ਸਕਦੀ ਹੈ। ਹਵਾਨਾ ਕਰਮ ਵਾਲੀ ਪੂਰਾ ਭਰੀ ਬੈਠੀ ਹੈ, ਉਹ ਤੁਹਾਡੇ ਸਾਹਮਣੇ ਹੈ ਰੁੱਖ ਹਵਾਨੇ ਦਾ। ਮੋੜ ਲਿਆ ਵੀਰੇ ਵਾਪਸ। ਸੋ ਧੰਨਵਾਦ ਦੋਸਤੋ ਇਸ ਵੀਡੀਓ ਨੂੰ ਦੇਖਣ ਲਈ।